ਸੋਏ ਲੜਾ ਵਿਚਾਰੀ, ਆਪਣੇ ਘਰ ਆਇਆ ਤਾਨ ਸੁਰਾਇਆ, ਕਾਰਜ ਸ਼ਬਦ ਸਵਾਰੀ। ਗਿਆਨ ਮਹਾਰਸ ਨੇਤਰੀ ਅੰਜਨ ਤ੍ਰੈ ਪਮਣ ਹਮ ਕਰ ਸਾਜਨ ਆਇਆ, ਹਮ ਕਰ ਸਾਜਨ ਆਇਆ। ਆ ਕੀਤਾ ਲੋੜੀ ਕਮ ਸੋ ਹਰਿ ਪੈ ਆਕੀਐ ਆਕੀਐ। ਆਓ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਫਤਿਹ। ਬੈਠ ਜਾਓ। ਪੱਲੇ ਮੈਂ ਤੈਂਡੇ ਲਾਗੀ ਲਾਗੀ, ਪੱਲੇ ਮੈਂ ਤੈਂਡੇ ਲਾਗੀ, ਪੱਲੇ ਮੈਂ ਤੈਂਡੇ ਲਾਗੀ ਲਾਗੀ, ਪੱਲੇ ਮੈਂ ਤੈਂਡੇ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ ਆਪ ਮਜਾਈ, ਛੋੜਿਆ ਬਗੀਚ ਤਿਆਗੀ। ਪੱਲੇ ਮੈਂ ਤੈਂਡੇ ਲਾਗੀ, ਪੱਲੇ ਮੈਂ ਤੈਂਡੇ ਲਾਗੀ ਲਾਗੀ, ਪੱਲੇ ਮੈਂ ਤੈਂਡੇ ਲਾਗੀ। ਹਮੇਸ਼ਾ ਕੋ ਕੁੜਾਵੇ ਡਿਠੇ, ਹਮੇਸ਼ਾ ਕੋ ਕੁੜਾਵੇ ਡਿਠੇ, ਤੋ ਪੱਲੇ ਮੈਂ ਤੈਂਡੇ ਲਾਗੀ ਲਾਗੀ, ਪੱਲੇ ਮੈਂ ਤੈਂਡੇ ਲਾਗੀ ਲਾਗੀ, ਪੱਲੇ ਮੈਂ ਤੈਂਡੇ ਲਾਗੀ ਲਾਗੀ। ਆਓ ਹੁਣ ਧੰਨ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਦੇ ਚਾਰ ਲਾਵਾਂ ਉਚਾਰਨ ਕੀਤੀਆਂ ਹੋਈਆਂ। ਭਾਈ ਸਾਹਿਬ ਜੀ ਪਹਿਲੀ ਲਾਂਵ ਦਾ ਪਾਠ ਆਪ ਜੀ ਨੂੰ ਸਰਵਣ ਕਰਾਉਣਗੇ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀਆਂ ਦਾ ਨਾਮ ਆਵੇ, ਲੜਕਾ ਤੇ ਲੜਕੀ ਨੂੰ ਬੇਨਤੀ ਹੈ ਕਿ ਸਤਿਗੁਰੂ ਦੀ ਨਮਸਕਾਰ ਕਰਕੇ ਨਾ ਸੱਜੇ ਹੱਥ ਰੱਖ ਕੇ ਪਰਿਕਰਮਾ ਕਰਨੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ। ਆਓ ਭਾਈ ਸਾਹਿਬ ਜੀ ਪਹਿਲੀ ਲਾਂਵ ਦਾ ਪਾਠ ਆਪ ਜੀ ਨੂੰ ਸਰਵਣ ਕਰਵਾ ਰਹੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ।
ਇੱਥੇ ਬੈਠ, ਥੱਲੇ ਥੱਲੇ ਬੈਠ ਪੁੱਤ, ਥੱਲੇ ਬੈਠ, ਇੱਥੇ ਬਹਿ ਜਾ।
ਹਰ ਪਹਿਲੜੀ ਨਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਮਿਲ ਰਾਮ ਜੀਉ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ।
ਬਹਿ ਜਾ, ਬਹਿ ਜਾ।
ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਬਿਖ ਪਾਪ ਗਵਾਇਆ।
ਮੰਮਾ ਕੋਲ ਜਾ।
ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਚਲੋ ਚਲੋ ਜੀ, ਨਮਸਕਾਰ ਕਰਕੇ। ਹਰ ਪਹਿਲੜੀ ਲਾਵ ਪਰਵੀਰਤੀ ਕਰਮ ਦਰੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦਰੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦਰੜੋ ਹਰ ਨਾਮ ਧਿਆਵ ਸਤਿਗੁਰ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ ਰੰਗ ਕਾਜ ਰਚਾਏ ਹਰ ਪਹਿਲੜੀ ਲਾਭ।
ਵਾਹਿਗੁਰੂ ਜੀ। ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਈ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵਿਖੈ ਰਾਮ ਹਦੂਰੀ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੀ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲੈ, ਹਰ ਜਨ ਮੰਗਲ ਗਾਈ।
ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਈ।
ਚਲੋ ਜੀ, ਚਲੋ ਜੀ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ, ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਪੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਕੋ ਪਾਇਆ ਹਰ ਗੁਣ ਗਾਇਆ, ਵੇਖੈ ਰਾਮ ਹਦੂਰੇ। ਹਰਿ ਆਪ ਮੋਰਾ ਪਸਾਰਿਆ ਸੁਆਮੀ ਸਰਬ ਰਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕ ਮਿਲ, ਹਰ ਜਨ ਮੰਗਲ ਗਾਏ। ਅੰਤਰ ਬਾਹਰ ਹਰ ਪ੍ਰਭ ਏਕ ਮਿਲ, ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੇ ਲਾਭ ਚਲਾਈ, ਅਨਹਦ ਸ਼ਬਦ ਵਜਾਈ, ਹਰ ਦੂਜੜੀ ਲਾਵ।
ਵਾਹਿਗੁਰੂ ਜੀ। ਹਰ ਤੀਜੜੀ ਲਾ ਮਨ ਚਾਉ ਪਿਆ ਵੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਬੜ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਤੁਮ ਉਪਜੀ, ਹਰ ਜਪੀਐ ਮਸਤਕ ਭਾਗ ਜੀਉ। ਜਨ ਨਾਨਕ ਬੋਲੀ ਤੀਜੀ ਲਾਵੈ, ਹਰ ਉਪਜੈ ਮਨ ਵੈਰਾਗ ਜੀਉ।
ਚਲੋ ਜੀ। ਹਰ ਤੀਜੜੀ ਲਾਵ ਮਨ ਚਾਉ ਪਿਆ ਬੈਰਾਗੀਆਂ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਏ, ਮੁਖ ਬੋਲੀ ਹਰ ਬਾਣੀ।
ਸੰਤ ਜਨਾ ਵਡ ਭਾਗੀ ਪਾਇਆ ਹਰ ਕਥੀਐ ਕੌਤਕ ਕਹਾਣੀ। ਹਿਰਦੈ ਹਰ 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 ਧੁਨ ਉਪਜੀ ਹਰ ਜਪੀਐ ਮਸਤਕ ਭਾਗ ਜੀਉ। ਜਨ ਨਾਨਕ ਬੋਲੇ ਤੀਜੀ ਲਵ ਹਰਿ ਉਪਜੈ ਮਨ ਬੈਰਾਗ ਜੀ। ਹਰ ਤੀਜੜੀ ਲਾਵ।
ਵਾਹਿਗੁਰੂ ਜੀ। ਹਰ ਚੌਥੜੀ ਲਾ ਮਨ ਸਹਿਜ ਪਿਆ ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਈ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨੰਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਬਜੀ ਬਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਚਲੋ ਜੀ ਗੁਰੂ ਪਿਆਰਿਓ। ਹਰ ਚੌਥੜੀ ਲਾਵ ਮਨ ਸਹਿਜ ਪਿਆ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁਭਾਈ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਏ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ, ਸਭ ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਵੇ ਹਰ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਵੇ ਹਰ ਪਾਇਆ ਪ੍ਰਭ ਅਬਿਨਾਸੀ। ਹਰ ਚੌਥੜੀ ਲਾਵ। ਆਓ ਇਹ ਸੰਤ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਦੀਆਂ ਚਾਰ ਲਾਵਾਂ ਉਚਾਰਨ ਕੀਤੀਆਂ ਹੋਈਆਂ ਆਪਾਂ ਸਰਵਣ ਕੀਤੀਆਂ ਨੇ। ਸੁਭਾਗੇ ਜੋੜੇ ਦੀਆਂ ਚਾਰ ਪਰਿਕਰਮਾ ਹੋਈਆਂ ਨੇ। ਸਤਿਗੁਰੂ ਜੀ ਬਖਸ਼ਿਸ਼ਾਂ ਕਰਨ, ਰਹਿਮਤਾਂ ਕਰਨ, ਸੁਭਾਗੇ ਜੋੜੇ ਦੇ ਸਿਰ ਤੇ ਮਿਹਰ ਹੱਥ ਰੱਖਣ। ਇਧਰੋਂ ਸਰਦਾਰ ਰੂਪ ਸਿੰਘ ਜੀ, ਸਰਦਾਰ ਰਛਪਾਲ ਸਿੰਘ ਜੀ ਅਤੇ ਸਾਰੇ ਸਾਕ ਸੰਬੰਧੀਆਂ ਨੂੰ ਦਾਸ ਦੇ ਜਥੇ ਵੱਲੋਂ ਤੇ ਸਾਡੇ ਬਾਬਾ ਜੀ ਗੁਰੂ ਕੇ ਵਜ਼ੀਰ ਉਹਨਾਂ ਵੱਲੋਂ ਵੀ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਜੀ ਬਖਸ਼ਿਸ਼ਾਂ ਕਰਨ, ਆਉਣ ਵਾਲਾ ਜੀਵਨ।